ਅੱਜ ਅਸੀਂ ਇੱਕ ਅਹਿਮ ਗੱਲ ਕਰਨ ਵਾਸਤੇ ਤੁਹਾਡੇ ਨਾਲ ਰੂਬਰੂ ਹੋਏ ਹਾਂ। ਅਸੀਂ ਦੇਖ ਰਹੇ ਹਾਂ ਕਿ ਕਈ ਦਿਨਾਂ ਤੋਂ ਹਿਮਾਚਲ ਦੇ ਵਿੱਚ ਜਿਹੜੀਆਂ ਕੁੱਟਮਾਰ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਸਾਹਮਣੇ ਆ ਰਹੀਆਂ ਨੇ। ਅਸੀਂ ਇੱਕ ਹਿੰਦੁਸਤਾਨੀ ਹਾਂ। ਹਿੰਦੁਸਤਾਨ ਦੇ ਵਿੱਚ ਸਾਰੇ ਸਟੇਟਾਂ ਜਿਹੜੀਆਂ ਆਉਂਦੀਆਂ ਨੇ, ਹਿਮਾਚਲ, ਪੰਜਾਬ, ਹੋਰ ਵੀ ਜਿੰਨੇ ਵੀ ਜਿਹੜੀਆਂ ਸਟੇਟਾਂ ਜਿਹੜੀਆਂ ਆਉਂਦੀਆਂ ਨੇ, ਪਰ ਲੇਕਿਨ ਜੇ ਅੱਜ ਅਸੀਂ ਆਪਣੇ ਆਪ ਹੀ ਇੱਕ ਦੂਜੇ ਨਾਲ ਲੜਨਾ ਸ਼ੁਰੂ ਕਰ ਦਿੱਤੀ ਹੈ ਤਾਂ ਬਹੁਤ ਮਾੜੀ ਗੱਲ ਹੈ। ਤਾਂ ਅਸੀਂ ਸੋਚਾਂਗੇ ਕਿ ਅੱਜ ਕਿੱਧਰ ਨੂੰ ਆਪਾਂ ਜਾ ਰਹੇ ਹਾਂ। ਪਿੱਛੇ ਜੇ ਇੱਕ ਘਟਨਾ ਵਾਪਰੀ ਹੈ, ਜਿਹੜਾ ਡਲਹੌਜੀ ਵਿਖੇ ਸਾਡੇ ਘੁੰਮਣ ਵਾਸਤੇ ਗਏ ਸੀਗੇ, ਕੋਈ ਜੋੜਾ ਸੀਗਾ ਬਾਹਰਲੇ ਮੁਲਕ ਤੋਂ, ਜਿਹੜੀ ਲੇਡੀ ਸੀਗੀ ਉਹਦੇ ਨਾਲ ਕੁੱਟਮਾਰ ਜਿਹੜੀ ਹੋਈ ਹੈ। ਉਸ ਤੋਂ ਬਾਅਦ ਇੱਕ ਨਵੀਂ ਘਟਨਾ, ਇੱਕ ਹੋਰ ਰੋਪੜ ਦੇ ਨੌਜਵਾਨ ਨੂੰ ਮਨਾਲੀ ਵਿਖੇ ਉਹਦੇ ਨਾਲ ਬਹੁਤ ਬੁਰੀ ਤਰ੍ਹਾਂ ਨਾਲ ਕੁੱਟਮਾਰ ਹੋਈ ਹੈ ਅਤੇ MLR ਵੀ ਕੱਟੀ ਗਈ ਹੈ, ਲੇਕਿਨ ਹਜੇ ਤੱਕ ਮਾਮਲਾ ਦਰਜ ਨਹੀਂ ਹੋਇਆ, ਜਿਸ ਨੂੰ ਲੈ ਕੇ ਸਾਡੇ ਵਿਧਾਇਕ ਦਿਨੇਸ਼ ਚੱਢਾ ਜੀ ਵੱਲੋਂ ਹਿਮਾਚਲ ਪੁਲਿਸ ਦੇ ਨਾਲ ਸੰਪਰਕ ਕੀਤਾ ਅਤੇ ਗੱਲਬਾਤ ਕੀਤੀ ਕਿ ਇਸ ਨੌਜਵਾਨ ਦੀ ਜਿਹੜੀ MLR ਕੱਟੀ ਗਈ ਹੈ, ਹੁਣ ਤੱਕ ਜਿਹੜੀ ਹੈ FIR ਕਿਉਂ ਨਹੀਂ ਹੋਈ ਹੈ। ਇਸ ਸੰਬੰਧ ਦੇ ਵਿੱਚ ਗੱਲਬਾਤ ਕੀਤੀ ਗਈ, ਉਹ ਗੱਲਬਾਤ ਵੀ ਆਪਾਂ ਤੁਹਾਨੂੰ ਸੁਣਾਵਾਂਗੇ। ਤੇ ਪਰ ਲੇਕਿਨ ਅਸੀਂ ਦੇਖ ਰਹੇ ਹਾਂ ਕਿ ਕਿਉਂ ਹੋ ਰਿਹਾ ਅਕਸਰ ਇਹ ਇਸ ਤਰ੍ਹਾਂ, ਜਿਹੜੀ ਆਪਾਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਸੁਣਨੇ ਮਿਲ ਰਹੀਆਂ ਨੇ। ਬੜੀ ਅਜੀਬੋ ਜਿਹੀ ਗੱਲ ਲੱਗਦੀ ਹੈ, ਕਿਉਂਕਿ ਅਸੀਂ ਵੀ ਰੋਪੜ ਜ਼ਿਲ੍ਹੇ 'ਚ ਬੈਠੇ ਹਾਂ, ਸਾਡੇ ਨਾਲ ਹਿਮਾਚਲ ਸ਼ੁਰੂ ਹੋ ਜਾਂਦਾ ਹੈ ਅਤੇ ਸਾਡੇ ਪੰਜਾਬ ਦੇ ਲੋਕ ਹਿਮਾਚਲ 'ਚ ਜਾਂਦੇ ਨੇ, ਹਿਮਾਚਲ ਦੇ ਪੰਜਾਬ 'ਚ ਆਉਂਦੇ ਨੇ। ਪਰ ਲੇਕਿਨ ਉੱਪਰ ਜਾ ਕੇ ਸ਼ਿਮਲੇ ਹੋਇਆ, ਉੱਧਰ ਜਿਹੜੇ ਟੂਰਿਜ਼ਮ ਪੁਆਇੰਟ ਹੈ, ਉਹਨਾਂ ਜਗ੍ਹਾ ਦੇ ਵਿੱਚ ਲੜਾਈ ਝਗੜਾ ਕਿਉਂ ਹੋ ਰਿਹਾ, ਕੀ ਕਾਰਨ ਹੈ? ਕਿਆ ਲੱਗਦਾ ਪੰਜਾਬੀ ਉੱਥੇ ਜਾ ਗਲਤ ਕਰਦੇ ਜਾਂ ਪੰਜਾਬੀਆਂ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ? ਕਿਉਂਕਿ ਕੰਗਣਾ ਰਣੌਤ ਦਾ ਥੱਪੜ ਮਾਰਨ ਦਾ ਮਾਮਲਾ ਵੀ ਜਿਹੜਾ ਕਾਫੀ ਸੁਰਖੀਆਂ ਦੇ ਵਿੱਚ ਚੱਲ ਰਿਹਾ ਇਸ ਵੇਲੇ। ਇਸ ਕਰਕੇ ਇਸ ਖਬਰ ਨੂੰ ਦਿਖਾਉਣ ਦਾ ਮਕਸਦ ਇੱਕੋ ਹੀ ਹੈ ਸਾਡਾ ਕਿ ਹਿਮਾਚਲ ਵਾਲਿਆਂ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ ਵੀ ਬਿਲਕੁਲ ਅਸੀਂ ਸਾਰੇ ਇੱਕ ਦੂਜੇ ਨਾਲ ਭਰਾ ਹੈ, ਸਾਡੇ ਰਿਸ਼ਤੇਦਾਰ ਹੀ ਆ, ਸਾਡੇ ਸਾਰਾ ਕੁਛ ਹਿਮਾਚਲ ਪੰਜਾਬ ਦੇ ਵਿੱਚ ਜਿਹੜੀਆਂ ਹੁੰਦੀਆਂ ਨੇ। ਪਰ ਲੇਕਿਨ ਜਿਹੜੀ ਇਸ ਵੇਲੇ ਦੀ ਜਿਹੜੀ ਇਹ ਗੱਲਬਾਤ, ਜਿਵੇਂ ਕੁੱਟਮਾਰ ਦਾ ਸਿਲਸਿਲਾ ਜਿਹੜਾ ਚੱਲਿਆ ਹੋਇਆ, ਜੇਕਰ ਪੰਜਾਬੀ ਵੀ ਇਸੇ ਤਰ੍ਹਾਂ ਕਰਨਾ ਸ਼ੁਰੂ ਕਰ ਦੇਵੇ ਤਾਂ ਕੀ ਚੰਗਾ ਹੋਵੇਗਾ? ਤਾਂ ਫਿਰ ਇਹ ਆਪਣੇ ਇੱਕ ਸਟੇਟ ਦੂਜੀ ਸਟੇਟ ਦੇ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦੇਵੇਗੀ, ਜੋ ਕਿ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਇਸ ਦੇ ਉੱਤੇ ਸਾਨੂੰ ਗੌਰ ਕਰਨ ਦੀ ਲੋੜ ਹੈ। ਧੰਨਵਾਦ।
ਹੈਲੋ, ਹਾਂਜੀ, ਗੁੱਡ ਮਾਰਨਿੰਗ ਐਸਪੀ ਸਾਹਿਬ।
ਮਾਰਨਿੰਗ ਜੀ।
ਕੀ ਹਾਲ ਚਾਲ ਹੈ ਜੀ?
ਜੀ, ਬਹੁਤ ਵਧੀਆ।
ਮੈਂ ਰੋਪੜ ਤੋਂ, ਪੰਜਾਬ ਤੋਂ ਐਮਐਲਏ ਬੋਲ ਰਿਹਾ ਜੀ, ਦਿਨੇਸ਼ ਚੱਢਾ।
ਜੀ ਚਲੋ ਜੀ, ਨਮਸਕਾਰ ਜੀ।
ਹੋਰ ਠੀਕ ਹੋ ਜੀ? एक ना मनाली में ना ये 3-4 दिन पहले हमारे यहाँ रोपड़ का ड्राइवर था जी, उसके साथ उस पे हमला हो गया था।
अच्छा जी।
मार पिटाई हो गई थी, तो उसकी MLR भी कटी थी हॉस्पिटल। अभी तक जो वहाँ का कंसर्न पुलिस स्टेशन है, मुकेश राठौड़ SHO है।
मुकेश, हाँ, SHO।
अभी तक कोई केस रजिस्टर नहीं किया है उन्होंने।
अच्छा, एक सेकंड, मैं नोट करता हूँ। मैं एक्चुअली मैं तो I additional charge में हूँ।
अच्छा।
मेरे ध्यान में नहीं है, आपने लाया तो मैं उसको बोलता हूँ।
क्योंकि वो मेरी अभी मुकेश से बात हुई है, वो कहते भी कि कॉम्प्रोमाइज हो गया था।
हाँ।
मैं कहा आपके पास रिटन में है कोई कॉम्प्रोमाइज? कोई कॉम्प्रोमाइज नहीं हुआ, कुछ नहीं हुआ। और ये लोग
तो कंप्लेंट, कोई बात नहीं, कंप्लेंट कहाँ पे है? नहीं, पंजाब में आ गया?
हाँ, वो अभी तो पंजाब में आ गया है, बट एमएलआर वहाँ है, सारा कुछ स्टेटमेंट हो रखी है उसकी।
कोई नहीं है, इसका ना क्या नाम था जी आपने?
भूपिंदर सिंह।
भूपिंदर जी।
हाँ जी।
भूपिंदर जी, कोई बात नहीं, मैं बोलता हूँ।
देखो, आपको पता ही है, आजकल तो अगर ये कार्रवाई ना हो, थोड़ा सा दूसरा मैसेज भी जाता है पंजाब वर्सेस हिमाचल वाला।
अगर नहीं हुई तो हाँ।
तो इसमें करवाइए आप जल्दी एफआईआर।
ठीक है, ठीक है, ठीक है, ठीक है। मैं करता हूँ।